ਚੱਲ ਆਪਣੇ ਘਰ ਨੂੰ ਚੱਲ।
ਮੰਮੀ, ਇਹ ਸਭ ਕੀ ਕਰਨ ਦੇ ਜੇ ਤੁਸੀਂ? ਬਸ ਕਰ ਜੋ। ਕਦੋਂ ਦੀ ਮੈਂ ਵੇਖਣ ਨਹੀਂ ਆ, ਤੁਸੀਂ ਮੇਰੇ ਘਰ ਆ ਕੇ ਮੇਰੇ ਘਰਦਿਆਂ ਦੀ ਬੇਇੱਜ਼ਤੀ ਕਰੀ ਜਾਂਦੇ ਜੇ। ਤੁਹਾਨੂੰ ਇਹ ਇਜਾਜ਼ਤ ਕਿੰਨੇ ਦਿੱਤੀ? ਨਾਲੇ ਮੇਰੀ ਗੱਲ ਸੁਣੋ, ਚੁੱਪ ਕਰਕੇ ਪਹਿਲਾਂ ਮੇਰੀ ਗੱਲ ਸੁਣੋ। ਅੱਜ ਤੁਹਾਨੂੰ ਮੇਰੀ ਕਿੱਥੋਂ ਯਾਦ ਆ ਗਈ? ਤਿੰਨ ਮਹੀਨੇ ਤਿੰਨ ਮਹੀਨੇ ਮੇਰੇ ਵਿਆਹ ਨੂੰ ਹੋ ਗਏ ਆ, ਉਦੋਂ ਕਿੱਥੇ ਸੀ ਤੁਹਾਡੀ ਇਹ ਮਮਤਾ? ਜਦੋਂ ਮੈਂ ਤੁਹਾਨੂੰ ਯਾਦ ਕਰ ਕਰਕੇ ਰੋਂਦੀ ਸੀ ਨਾ, ਉਦੋਂ ਇਸ ਮਾਂ ਨੇ ਮੈਨੂੰ ਸਾਂਭਿਆ ਤੇ ਭਾਬੀ ਨੇ ਭੈਣਾਂ ਵਾਂਗ ਸਾਂਭਿਆ। ਉਦੋਂ ਕਿੱਥੇ ਸੀ ਤੁਸੀਂ? ਅੱਜ ਤੁਹਾਨੂੰ ਮੇਰਾ ਚੇਤਾ ਆ ਗਿਆ ਕਿ ਮੇਰੀ ਧੀ ਕਿਤੇ ਮੁਸੀਬਤ 'ਚ ਨਾ ਆਵੇ। ਉਹ ਕੀ ਗਲਤੀ ਸੀ ਮੇਰੀ? ਕਿੱਡਾ ਵੱਡਾ ਮੈਂ ਗੁਨਾਹ ਕਰ ਲਿਆ ਜਿਹਦੀ ਸਜ਼ਾ ਤੁਸੀਂ ਮੈਨੂੰ ਅੱਜ ਤੱਕ ਦੇਂਦੇ ਸੀਗੇ? ਵਿਆਹ ਹੀ ਕਰਾਇਆ ਸੀ ਨਾ, ਤੁਹਾਡੀ ਸਾਰਿਆਂ ਦੀ ਰਜਾਮੰਦੀ ਨਾਲ ਮੇਰਾ ਵਿਆਹ ਹੋਇਆ। ਮੈਂ ਆਪੇ ਨਹੀਂ ਕਰਵਾਇਆ, ਮੈਂ ਆਪੇ ਨਹੀਂ ਭੱਜ ਗਈ ਘਰੋਂ। ਤੁਸੀਂ ਸਾਰੇ ਉੱਥੇ ਮੌਜੂਦ ਸੀਗੇ ਜਦੋਂ ਮੇਰਾ ਵਿਆਹ ਹੋਇਆ। ਤੇ ਤੁਸੀਂ ਇਹ ਸਭ ਕੁਝ ਕਹਿੰਦੇ, ਤੁਹਾਨੂੰ ਸ਼ਰਮ ਤੱਕ ਨਹੀਂ ਆਈ? ਮੇਰੀ ਮਾਂ ਵਰਗੀ ਸੱਸ ਨੂੰ ਇੰਨੀਆਂ ਗੱਲਾਂ ਸੁਣਾਤੀਆਂ ਤੁਸੀਂ। ਮੈਂ ਨਾ ਇੱਥੇ ਬੜੀ ਸੁਖੀ ਆ। ਇਹ ਨਾਲੇ ਤੁਹਾਡੇ ਦਿਮਾਗ 'ਚ ਵਹਿਮ ਪਾਇਆ ਕਿੰਨੇ ਕਿ ਇਹ ਮੈਨੂੰ ਮਾਰਦੇ ਕੁੱਟਦੇ ਆ? ਜੇ ਕੁੜੀ ਨੇ ਲਵ ਮੈਰਿਜ ਕਰਾ ਲਈ, ਇਹਦਾ ਮਤਲਬ ਕਿ ਉਹ ਸੁਖੀ ਨਹੀਂ ਆ, ਉਹ ਦੁਖੀ ਆ, ਉਹਦੇ ਸਹੁਰਾ ਪਰਿਵਾਰ ਨੂੰ ਤੰਗ ਬੜਾ ਕਰਦਾ ਹੋਣਾ। ਇਹ ਸੋਚ ਇਸ ਸਮਾਜ ਚੋਂ ਕਦੋਂ ਜਾਊਗੀ ਕਿ ਲਵ ਮੈਰਿਜ ਕਰਾ ਕੇ ਕੁੜੀਆਂ ਦੁਖੀ ਹੁੰਦੀਆਂ ਵਾ? ਅਰੇਂਜ ਮੈਰਿਜ ਵਾਲੀਆਂ ਦੁਖੀ ਨਹੀਂ ਹੁੰਦੀਆਂ? ਅਰੇਂਜ ਮੈਰਿਜ ਵਾਲਿਆਂ ਦੇ ਤਲਾਕ ਨਹੀਂ ਹੁੰਦੇ? ਉਹ ਨਹੀਂ ਮਰਦੀਆਂ? ਤੇ ਮੰਮੀ, ਮੈਂ ਇੱਥੇ ਬਹੁਤ ਸੁਖੀ ਆ। ਰੱਬ ਕਰਕੇ ਮੇਰਾ ਘਰ ਖਰਾਬ ਨਾ ਕਰੋ ਤੇ ਇੱਥੋਂ ਚਲ ਜਾਓ ਤੁਸੀਂ। ਕੱਟ।